ਹਾਂਜੀ ਲੰਬੜਦਾਰ ਜੀ, ਵੀ ਕੀ ਚੱਕਰ ਹੈ ਜੀ ਇੱਥੇ ਆ?
ਅੱਜ ਵੀ ਇੱਦਾਂ ਜੀ, ਅੱਜ ਅਸੀਂ ਸਮੂਹ ਨਗਰ ਨਿਵਾਸੀ ਜਿਹੜੇ ਅਚਲਪੁਰ ਦੇ ਆ, ਇਹ ਜੰਗਲ ਦੇ ਵਿੱਚ ਸਾਡੇ ਨਜਾਇਜ਼ ਕਬਜ਼ਾ ਜਿਹੜਾ ਇਹ ਮੰਡੀ ਭੁੱਚੋਂ ਵਾਲੇ ਜਿਹੜੇ ਗੁਰਦੁਆਰਾ ਸਾਹਿਬ ਵਾਲੇ ਜਿਹੜੇ ਆ ਕਰਦੇ ਤੇ ਜੀ। ਅਸੀਂ ਪਿਛਲੇ ਕੱਲ੍ਹ ਮਤਲਬ ਦੁਪਹਿਰੇ ਕੋਈ 1 ਵਜੇ ਦੇ ਟਾਈਮ ਨਾਲ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਨਜਾਇਜ਼ ਉਸਾਰੀ ਕਰਦੇ ਆ ਸਾਡੇ ਪਿੰਡ ਦੇ ਜੰਗਲ ਦੇ ਵਿੱਚ। ਅਸੀਂ ਪਿੰਡ ਦੇ ਮਤਲਬ ਕਾਫੀ ਬੰਦੇ ਕੋਈ 40-50 ਦੇ ਕਰੀਬ ਕੱਲ੍ਹ ਦੁਪਹਿਰੇ ਆਏ। ਇਹਨਾਂ ਦੇ ਇੱਥੇ ਜਿਹੜੇ ਇਹਨਾਂ ਨੇ ਛੱਡੇ ਪਏ ਆਪਣੇ ਸੇਵਾਦਾਰ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਗਏ ਆ। ਉਹ ਗੱਲਬਾਤ ਸਾਡੀ ਇੱਦਾਂ ਤੈਅ ਹੋਈ ਸੀ, ਉਹਨਾਂ ਨੇ ਕਿਹਾ ਕਿ ਬਾਬਾ ਜੀ ਆ ਜਾਣਗੇ, ਫਿਰ ਅਸੀਂ ਉਹਨਾਂ ਦੇ ਨਾਲ ਤੁਹਾਡੀ ਬੈਠ ਕੇ ਮੀਟਿੰਗ ਕਰਾਵਾਂਗੇ, ਉਹਦੇ ਬਾਅਦ ਜੋ ਵੀ ਤੁਹਾਡਾ ਫੈਸਲਾ ਨਿਕਲੂਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਜਿਹੜਾ ਕੰਮ ਚਲਾਵਾਂਗੇ। ਪਰ ਇਹਨਾਂ ਨੇ ਮਤਲਬ ਨਜਾਇਜ਼ ਧੱਕੇ ਦੇ ਨਾਲ ਹੀ ਰਾਤੋਂ ਰਾਤ ਇਹ ਸਾਰੀ ਉਸਾਰੀ ਕਰਕੇ ਉੱਪਰ ਸ਼ੈੱਡਾਂ ਤਿਆਰ ਕਰ ਦਿੱਤੀਆਂ। ਸਵੇਰੇ ਸਾਨੂੰ ਪਤਾ ਲੱਗਿਆ। ਹਾਂਜੀ, ਹਾਂ, ਮਤਲਬ ਕਰ ਦਿੱਤੀਆਂ ਸੀ ਸਮਝੋ। ਸਵੇਰੇ ਸਾਨੂੰ ਪਿੰਡ ਵਾਸੀ ਇਕੱਠੇ ਹੋ ਕੇ ਆਏ ਜੀ, ਫਿਰ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਜੀ।
ਤੁਸੀਂ ਵੀ ਆ ਸਰਪੰਚ ਸਾਹਿਬ, ਅੱਗੇ ਨੂੰ ਆ ਜਾਓ।
ਇਹ ਬਿਲਕੁਲ ਸਾਡੇ ਪਿੰਡ ਨਾਲ ਸਰਾਸਰ ਧੱਕਾ ਕਰਦੇ ਆ ਜੀ। ਸਾਡੇ ਜਿਹੜੀ ਜ਼ਮੀਨ ਆ ਉਹਦੇ ਉੱਪਰ ਨਜਾਇਜ਼ ਕਬਜ਼ਾ ਕਰਦੇ ਆ, ਜਦ ਕਿ ਇਹਨਾਂ ਦੀ ਨਾ ਕੋਈ ਇੱਥੇ ਨਿਸ਼ਾਨਦੇਹੀ ਹੈ, ਨਾ ਇਹਨਾਂ ਦਾ ਕੋਈ ਨੰਬਰ ਹੈ, ਨਾ ਕੋਈ ਇਹਨਾਂ ਦਾ ਖਸਰਾ ਨੰਬਰ, ਨਾ ਖੇਪਟ ਨੰਬਰ ਕੋਈ ਇਹਨਾਂ ਦਾ ਹੈ ਨਹੀਂ। ਔਰ ਜਦ ਕਿ ਇਹ ਪਿੰਡ ਅਚਲਪੁਰ ਦਾ ਵਿੱਚ ਧਾਰਾ ਵੀ 2 ਹੈ, ਦਫਾ 4 ਵੀ ਲਾਗੂ ਹੈ, ਦਫਾ 5 ਵੀ ਲਾਗੂ ਹੈ। ਹਾਂਜੀ, ਇਹ ਸਾਰਾ ਜਿੰਨਾ ਵੀ ਹੈਗਾ ਹੈ ਕਾਨੂੰਨੀ ਜਿਹੜਾ ਹੈਗਾ ਉਹਦਾ ਵੀ ਉਲੰਘਣਾ ਕਰਦੇ ਆ ਜੀ, ਪਰ ਸਾਡਾ ਪਿੰਡ ਪਰ ਕਬਜ਼ਾ ਵੀ ਨਜਾਇਜ਼ ਕਰਦੇ ਆ ਜੀ ਇਹ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਇਹਨਾਂ ਨੂੰ ਨਜਾਇਜ਼ ਕਬਜ਼ਾ ਕਰਨੇ ਤੇ ਰੋਕਿਆ ਜਾਵੇ।
ਇਹਨਾਂ ਦੀ ਕਿੰਨੀ ਜ਼ਮੀਨ ਦੀ ਰਜਿਸਟਰੀ ਹੈ ਜੀ?
ਜ਼ਮੀਨ ਉਹ ਖੁਦ ਹੀ ਦੱਸਦੇ ਜੀ, ਸਾਨੂੰ ਨਹੀਂ ਪਤਾ ਕਿੰਨੀ ਜ਼ਮੀਨ ਦੀ ਰਜਿਸਟਰੀ ਆ। ਉਹ 13 ਕਿੱਲਿਆਂ ਦੀ ਰਜਿਸਟਰੀ ਦੱਸਦੇ ਆ ਜੀ, ਪਰ ਉਹ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਜੀ, ਇਹ ਮੁਸ਼ਤਰਕੇ ਖਾਤੇ ਦੀਆਂ ਰਜਿਸਟਰੀਆਂ ਜੀ, ਇੱਥੇ ਕੋਈ ਕਿਸੇ ਦਾ ਕਬਜ਼ਾ ਹੈ ਨਹੀਂ ਜੀ। ਇਹ ਸਿਰਫ ਸਾਡਾ ਪਿੰਡ ਦਾ ਗੁਜ਼ਾਰਾ ਹੈ ਜੀ, ਜੰਗਲ ਜਿਹੜਾ ਵੀ ਹੈਗਾ ਹੈ।
ਇਹ ਪਹਿਲਾਂ ਜਿਹੜਾ ਬਿਲਡਿੰਗ ਪਾਈ ਹੈ ਜੀ, ਇਹ ਤੁਹਾਡੀ ਪਰਮਿਸ਼ਨ ਨਾਲ ਪਾਈ ਜੀ?
ਨਾ ਜੀ, ਕਿਸੇ ਦੀ ਕੋਈ ਪਰਮਿਸ਼ਨ ਨਾਲ ਨਹੀਂ ਪਾਈ ਜੀ, ਕਿਸੇ ਤੇ ਕੋਈ ਪਰਮਿਸ਼ਨ ਨਹੀਂ ਲਈ, ਸਿਰਫ ਧੱਕੇ ਨਾਲ ਇੱਦਾਂ ਹੀ ਕਰ ਲਿਆ ਜੀ ਇਹਨਾਂ ਨੇ। ਚਲੋ ਅਸੀਂ ਸੋਚਿਆ ਤਾਂ ਵੀ ਚਲੋ ਗੁਰੂ ਘਰ ਦਾ ਕੰਮ ਹੈ, ਕੋਈ ਗੱਲ ਨਹੀਂ, ਪਰ ਉਹ ਵੀ ਉਹਨਾਂ ਨੇ ਬਗੈਰ ਨਜਾਇਜ਼ ਤੋਂ ਜਿਹੜਾ ਸਾਡਾ ਰਸਤਾ ਹੈ, ਰਸਤੇ ਵਿੱਚ ਹੀ ਕਵਰ ਕਰ ਲਿਆ ਜੀ ਸਾਰਾ ਉਹਨਾਂ ਨੇ। ਕੋਈ ਇੱਦਾਂ ਨਹੀਂ, ਕੋਈ ਨਿਸ਼ਾਨਦੇਹੀ ਨਹੀਂ ਲਈ, ਕੋਈ ਕੁਛ ਨਹੀਂ ਕੀਤਾ, ਕੋਈ ਨੰਬਰ ਨਹੀਂ ਕਟੋਲਿਆ, ਖਸਰਾ ਨਹੀਂ ਟੋਲਿਆ, ਉਹ ਨਜਾਇਜ਼ ਹੀ ਸਿਰਫ ਉਹਨਾਂ ਨੇ ਉੱਥੇ ਬਣਾ ਲਿਆ ਜੀ। ਪਰ ਉਹਦੇ ਬਾਅਦ ਹੁਣ ਅੱਗੇ ਤੋਂ ਅੱਗੇ ਮਤਲਬ ਪੂਰੇ ਜੰਗਲ ਨੂੰ ਇਹ ਪੱਟ ਪੁੱਟ ਕੇ ਉਹਨੂੰ ਮਤਲਬ ਉਸਾਰੀ ਕਰਨੀ ਚਾਹੁੰਦੇ ਆ ਜੀ।
ਇਹ ਹੁਣ ਨਗਰ ਨਿਵਾਸੀ ਔਰ ਤੁਸੀਂ ਜਿਹੜੇ ਮੇਨ ਆਪਣੇ ਪਿੰਡ ਦੇ ਹੈ ਜੀ, ਉਹ ਕੀ ਚਾਹੁੰਦੇ ਆ ਜੀ ਆਪਣਾ?
ਅਸੀਂ ਚਾਹੁੰਦੇ ਜੀ ਭਈ ਜਿਹੜਾ ਇਹਨਾਂ ਨੇ ਹੁਣ ਪਿੱਛੇ ਬਣਾ ਲਿਆ, ਬਣਾ ਲਿਆ ਜੀ, ਵੀ ਇਹ ਨਾ ਅੱਗੇ ਜਿਹੜੀ ਉਸਾਰੀ ਇਹ ਬਿਨਾਂ ਆਪਣੇ ਕਿਸੇ ਕੰਮ ਤੋਂ ਇਹ ਜਿਹੜੀ ਉਸਾਰੀ ਨਾ ਕਰਨ ਜੀ ਪਿੰਡ ਦੇ ਵਿੱਚ ਇਹ। ਹਾਂਜੀ।
ਅੱਜ ਜਿਹੜੀ ਪਿੰਡ ਅਚੱਲਪੁਰ ਦੇ ਸਮੂਹ ਸੰਗਤ ਵੱਲੋਂ ਗੱਜੂਆਣਾ ਸਾਡੇ ਬਣ ਦੇ ਵਿੱਚ, ਜੰਗਲ ਦੇ ਵਿੱਚ ਗੱਜੂਆਣਾ ਜਗ੍ਹਾ ਹੈ, ਉੱਥੇ ਬਾਬਾ ਭੁੱਚੋ ਵਾਲੇ ਜੀ ਜਿਹੜਾ ਹੈ ਗੈਰ ਕਾਨੂੰਨੀ ਜਿਹੜੀ ਹੈ ਉਸਾਰੀ ਕਰ ਰਹੇ ਸਨ, ਉਹਨਾਂ ਨੂੰ ਰੋਕਿਆ ਗਿਆ ਹੈ। ਉਹਨਾਂ ਦੇ ਸੰਬੰਧ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਾਨਯੋਗ ਸਹਾਇਕ ਕਲੈਕਟਰ ਦਰਜਾ ਪਹਿਲਾ ਦਰਜਾ ਗੜ੍ਹਸ਼ੰਕਰ ਪੰਜਾਬ ਵੱਲੋਂ ਜਿਹੜੀ ਹੈ ਤਕਸੀਮ ਦਾ ਇੱਕ ਕੇਸ ਚੱਲ ਰਿਹਾ ਹੈ, ਜਿਹਦੇ ਵਿੱਚ 141, 42 ਅਤੇ 43 ਨੰਬਰ ਤੇ ਇਹ ਜਿਹੜੇ ਤਪ ਸਥਾਨ ਵਾਲੇ ਹਨ, ਉਹ ਪਾਰਟੀ ਹਨ। ਇੱਥੇ ਸਟੇ ਪਹਿਲਾਂ ਹੀ ਹੋਇਆ ਹੋਇਆ ਹੈ। ਸਟੇ ਦਾ ਉਲੰਘਣ ਕਰਦੇ ਹੋਏ ਇਹ ਦੁਬਾਰਾ ਇੱਥੇ ਉਸਾਰੀ ਕਰ ਰਹੇ ਹਨ। ਅਸੀਂ ਪ੍ਰਸ਼ਾਸਨ ਨੂੰ ਅਤੇ ਸਹਾਇਕ ਕਲੈਕਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਰੋਕਿਆ ਜਾਵੇ ਅਤੇ ਸਾਡੇ ਪਿੰਡ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਹੜੀ ਜ਼ਮੀਨ ਹੈ ਦਫਾ 4 ਔਰ ਦਫਾ 5 ਦੇ ਵਿੱਚ ਹੈ ਔਰ ਸਾਡੇ ਪਿੰਡ ਦਾ ਜਿਹੜਾ ਹੈ ਇਹ ਗੁਜ਼ਾਰਾ ਹੈ। ਸਾਡੇ ਬਜ਼ੁਰਗਾਂ ਨੇ ਲੜ ਕੇ ਰਾਣਿਆਂ ਤੋਂ ਇਹ ਗੁਜ਼ਾਰਾ ਲਿਆ ਸੀ। ਹੁਣ ਤੱਕ ਸਾਡੇ ਜਿਹੜਾ ਜੰਗਲ ਦੇ ਵਿੱਚ ਕਿਸੇ ਦਾ ਵੀ ਕੋਈ ਕਬਜ਼ਾ ਨਹੀਂ ਹੋਇਆ ਹੈ। ਸਿਰਫ ਬਾਬਾ ਭੁੱਚੋ ਵਾਲਿਆਂ ਜੀ ਨੇ ਗੁਰਦੁਆਰਾ ਬਣਾਇਆ ਸੀ, ਪਿੰਡ ਦੇ ਸਾਧ ਸੰਗਤ ਨੇ ਨਾਲ ਹੋ ਕੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਜਿਹੜੀ ਆ ਜਗ੍ਹਾ ਛੱਡ ਦਿੱਤੀ ਸੀ ਅਤੇ ਉਹਨਾਂ ਨੂੰ ਬਾਅਦ ਦੇ ਵਿੱਚ ਇਹ ਵੀ ਕਿਹਾ ਸੀ ਕਿ ਇਸ ਤੋਂ ਅੱਗੇ ਜਿਹੜਾ ਹੋਰ ਕਬਜ਼ਾ ਨਾ ਕੀਤਾ ਜਾਵੇ, ਕਿਉਂਕਿ ਤੁਹਾਡੀ ਆੜ ਦੇ ਵਿੱਚ ਜਿਨ੍ਹਾਂ ਨੇ 4-400, 5-500 ਕਿੱਲਾ ਖਰੀਦਿਆ ਹੈ, ਉਹ ਵੀ ਕਬਜ਼ਾ ਕਰਨਗੇ। ਇਸ ਲਈ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਤੋਂ ਅੱਗੇ ਹੋਰ ਕੋਈ ਗੱਲਬਾਤ ਵੱਧਦੀ ਹੈ, ਉਸ ਤੋਂ ਪਹਿਲਾਂ ਇਹਨਾਂ ਨੂੰ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਰੋਕਿਆ ਜਾਵੇ ਅਤੇ ਨਗਰ ਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡਾ ਏਰੀਆ ਦਾ ਕੋਈ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇਹ ਬਾਹਰੋਂ ਹੀ ਹੈ, ਬੁੱਧ ਤੇ ਮੰਡੀ ਵਿੱਚੋਂ ਬਾਹਰੋਂ ਆਏ ਹੋਏ ਜੋ ਹੈਗੇ। ਤੇ ਕੱਲ ਫਿਰ ਆ ਇਹਨਾਂ ਨੇ ਇੱਥੇ ਇਹਨਾਂ ਨੂੰ ਮਨਾ ਕਰਕੇ ਗਏ ਸੀ, ਟੋਏ ਟਾਏ ਕੱਢਦੇ ਸੀ, ਪੂਰਗੇ ਤੇ ਟੋਏ ਸੀਗੇ। ਉਹਦੇ ਬਾਅਦ ਰਾਤ ਨੂੰ ਹੀ ਨਹੀਂ ਆਪੇ ਸਾਈਡ ਦੇ ਕੋਲ ਪੈਪ ਜੇ ਖੜੇ ਕਰ ਦਿੱਤੇ।
ਮੈਂ ਉਹਨਾਂ ਦੇ ਨਾਲ ਗੱਲ
ਹਾਂਜੀ।
ਉਹ ਕਹਿੰਦੇ ਵੀ ਸਾਡਾ ਇੱਥੇ 13 ਕਿੱਲਿਆਂ ਦੀ ਰਜਿਸਟਰੀ।
ਹਾਂਜੀ।
ਠੀਕ ਹੈ ਜੀ। ਠੀਕ ਹੈ। ਮੰਨ ਲਓ ਵੀ ਆਪਣੀ ਰਜਿਸਟਰੀ ਹੈ, ਤੇ ਆਪਾਂ ਨੂੰ ਪ੍ਰੋਪਰ ਚੈਨਲ ਚੱਲਣਾ ਚਾਹੀਦਾ ਹੈ।
ਹਾਂਜੀ। ਬਿਲਕੁਲ ਜੀ।
ਆਪਾਂ ਨੂੰ ਉਹਦੀ ਨਿਸ਼ਾਨਦੇਹੀ ਲੈ ਲੈਣੀ ਚਾਹੀਦੀ, ਠੀਕ ਹੈ?
ਨਿਸ਼ਾਨਦੇਹੀ। ਹਾਂਜੀ।
ਨਹੀਂ ਨਿਸ਼ਾਨਦੇਹੀ ਲੈ ਲਓ, ਨਾ ਤੁਹਾਨੂੰ ਮੈਂ ਰੋਕਾਂ, ਨਾ ਤੁਹਾਨੂੰ ਪਿੰਡ ਵਾਲੇ ਰੋਕਣ, ਨਾ ਤੁਹਾਨੂੰ ਕੋਈ ਹੋਰ ਰੋਕਣ, ਕਿਉਂਕਿ ਰਜਿਸਟਰੀ ਨੂੰ ਚੈਲੰਜ ਨਹੀਂ ਕੋਈ ਵੀ, ਠੀਕ ਹੈ?
ਹਾਂਜੀ, ਨਹੀਂ ਕਰ ਸਕਦਾ ਕੋਈ ਵੀ।
ਨਹੀਂ ਉਹਨਾਂ ਨੂੰ ਕਿਹਾ ਹੈ ਹੁਣ ਉਸੇ ਗੱਲ ਤੇ ਵੀ ਭਾਈ ਤੁਸੀਂ ਆਪਣੀ ਨਿਸ਼ਾਨਦੇਹੀ ਲੈ ਲਓ।
ਇਹੀ ਗੱਲ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ।
ਜੇ ਤੁਹਾਨੂੰ ਕੋਈ ਪਟਵਾਰੀ ਤੁਹਾਡਾ ਆਉਂਦਾ, ਕੋਈ ਕਾਨੂੰਗੋ ਆਉਂਦਾ, ਕੋਈ ਗਦਾਵਰ ਆਉਂਦਾ, ਤੁਹਾਨੂੰ ਨਿਸ਼ਾਨਦੇਹੀ ਦੇਣ ਉਹਨੂੰ ਪਿੰਡ ਵਾਲੇ ਰੋਕਦੇ ਨੇ, ਠੀਕ ਹੈ?
ਹਾਂ
ਨਹੀਂ ਉਹਦੀ ਸਿਕਿਉਰਿਟੀ ਬਾਰੇ ਆਪਾਂ ਉਹਦੀ ਸਿਕਿਉਰਿਟੀ ਕਰਾਂਗੇ ਅਗਲੇ ਦੀ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਜੀ,
ਉਹ ਸਾਡੀ ਰਿਸਪੌਂਸੀਬਿਲਟੀ ਹੈ। ਅਦਰਵਾਈਜ਼ ਆਪਾਂ ਹਲੇ ਕਿਸੇ ਲਿਟੀਗੇਸ਼ਨ 'ਚ ਨਾ ਪਈਏ, ਆਪਾਂ ਕਿਸੇ ਰੌਲੇ ਵਿੱਚ ਨਾ ਪਈਏ ਤੇ ਵਨ ਸਾਈਡ ਤਾਂ ਆਪਾਂ ਜਿਹਨੂੰ ਮਰਜ਼ੀ ਸੁਣ ਲਈਏ, ਪਰ ਦੋਨੇ ਹੀ ਤਰ੍ਹਾਂ ਜਿਹੜੀ ਉਹ ਜਿਹਨੂੰ ਵਨ ਸਾਈਡ ਤੇ ਸੁਣਦੇ ਆਪਾਂ, ਅਗਲਾ 101% ਉਹ ਸਹੀ ਹੁੰਦਾ, ਉਹ ਕਹਿੰਦਾ ਮੈਂ ਬਿਲਕੁਲ ਸੱਚਾ, ਦੂਸਰਾ ਬੰਦਾ ਬਿਲਕੁਲ ਝੂਠ।
ਠੀਕ ਹੈ ਜੀ। ਹਾਂਜੀ ਹਾਂਜੀ।